ਗੂਜਰੀ ਮਹੱਲਾ ਪੰਜਵਾਂ। ਕਰ ਕਿਰਪਾ ਆਪਣਾ ਦਰਸ ਦੀਜੈ।
ਬੇਨਤੀ ਕਰੀਏ ਅਕਾਲ ਪੁਰਖ ਵਾਹਿਗੁਰੂ ਅੱਗੇ, ਠਾਕੁਰ ਤੁਝ ਬਿਨ ਬੀਆ ਨਾ ਹੋਰ। ਕਿਰਪਾ ਕਰਕੇ ਮਹਾਰਾਜ ਆਪਦਾ ਪਵਿੱਤਰ ਦਰਸ਼ਨ ਬਖਸ਼ੋ। ਸਾਰੇ ਅੰਦਰ ਤੇਰਾ ਜੋਤੀ ਸਰੂਪ ਪ੍ਰਕਾਸ਼ ਹੋਇਆ ਹੋਵੇ ਸਾਡੇ ਅੰਦਰ, ਜਲ ਵਿੱਚ ਵੀ, ਥਲ ਵਿੱਚ ਵੀ, ਸਾਵਿਆਂ ਥਾਂ 'ਚ, ਸਾਰਿਆਂ ਲੋਕਾਂ ਵਿੱਚ ਆਪ ਤੋਂ ਬਿਨਾਂ ਹੋਰ ਕੋਈ ਆਕਾਰ ਸਾਨੂੰ ਭਾਸੇ ਹੀ ਨਾ। ਐਸੀ ਕਿਰਪਾ ਕਰੋ, ਆਪਦਾ ਸਰਬ ਵਿਆਪੀ ਜੀ ਦਰਸ਼ਨ ਦਿਓ, ਆਪ ਬਿਨਾਂ ਹੋਰ ਕੋਈ ਪ੍ਰਤੀਤ ਨਾ ਹੋਵੇ। ਜਿਵੇਂ ਜਿਵੇਂ ਬਚਨ ਕੀਤੇ ਹੈ, ਜਿਵੇਂ ਜਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ, ਐਸਾ ਦਰਸ਼ਨ ਬਖਸ਼ੋ ਮਹਾਰਾਜ ਜੀ।
ਜਸ ਗਾਵੋ ਨਿਸ ਅਰ ਭੂਰ।
ਅਤੇ ਜਸ ਆਪ ਦਾ ਗਾਉਂਦੇ ਰਹੀਏ ਮਹਾਰਾਜ, ਰਾਤ ਨੂੰ ਵੀ ਤੇ ਭੋਰ ਸਵੇਰੇ ਵੀ, ਰਾਤ ਨੂੰ ਵੀ ਗਾਈਏ, ਸਵੇਰੇ ਵੀ ਗਾਈਏ, ਹਰ ਵਕਤ ਅੱਠੇ ਪਹਿਰ ਗਾਉਂਦੇ ਰਹੀਏ। ਨਿਸ ਅਰ ਭੋਰ, ਰਾਤ ਦਾ ਬੈਰੀ ਹੈ ਜੋ ਭੋਰ ਦਿਨ, ਉਹ ਗਿਆਨ ਰੂਪੀ ਸਾਨੂੰ ਵਿਦਿਆ ਰੂਪੀ ਰਾਤ ਦਾ ਜਿਹੜਾ ਦੁਸ਼ਮਣ ਹੈ, ਗਿਆਨ ਰੂਪੀ ਦਿਨ ਚੜ੍ਹ ਜਾਵੇ। ਆਪਦਾ ਜਸ ਜੇ ਰਾਤ ਦਿਨ ਅੱਠੇ ਪਹਿਰ ਗਾਈਏ, ਆਠ ਪਹਿਰ ਜਿਸ ਵਿਸਰੈ ਨਾਹੀ, ਗਤ ਹੋਵਾ ਤੁਸ ਨਾਨਕ ਲਗ ਪਾਈ, ਤੁਸ ਨਾਨਕ ਲਗ ਪਾਈ। ਹਾਂਜੀ,
ਜਸ ਗਾਵੋ ਨਿਸ ਅਰ ਭੂਰ।
ਆਪ ਦਾ ਜਸ ਰਾਤ ਨੂੰ ਵੀ ਭੋਰ ਸਵੇਰੇ ਵੀ ਗਾਉਂਦੇ ਰਹੀਏ। ਜੋ ਵਿਦਿਆ ਰੂਪੀ ਰਾਤ ਨੂੰ ਮੇਟ ਕਰਕੇ ਭੋਰ ਸੂ ਗਿਆਨ ਰੂਪੀ ਦਿਨ ਦੇ ਚੜਾਉਣ ਵਾਲਾ, ਅੰਮ੍ਰਿਤ ਵੇਲਾ ਬਣਾਉਣ ਵਾਲਾ ਹੈ।
ਕੇਸ ਸੰਗ ਦਾਸ ਪਗ ਝਾਰੋ।
ਹੇ ਗਰੀਬ ਨਵਾਜ, ਆਪਦੇ ਕੇਸਾਂ ਨਾਲ ਇਹ ਤੇਰੇ ਪਿਆਰਿਆਂ ਦੇ ਦਾਸਾਂ ਦੇ ਚਰਨਾਂ ਨੂੰ ਝਾੜਨਾ ਕਰੀਏ, ਇੰਨਾ ਸਾਡਾ ਪਿਆਰ ਹੈ।
ਇਹ ਮਨੋਰਥ ਮੂਰ।
ਇਸ ਨਿਸ਼ਕਾਮ ਕਰਮਾਂ ਰੂਪੀ ਕੇਸਾਂ ਦੇ ਨਾਲ ਤੇਰੇ ਦਾਸਾਂ ਦੇ ਨਾਲ ਜਿਹੜਾ ਪ੍ਰੇਮ ਕਰਨਾ ਹੈ, ਇਹ ਪੱਗ ਰੱਬ ਕਰਕੇ ਚਰਨ ਝਾੜਨਾ ਕਰੀਏ।
ਇਹ ਮਨੋਰਥ ਮੂਰ।
ਇਹ ਸਾਡਾ ਮਹਾਰਾਜ ਸੰਕਲਪ ਹੈ, ਇਹ ਅਸੀਂ ਆਪਣੇ ਆਪ ਨੂੰ ਸਫਲਾ ਮੰਨਦੇ ਹਾਂ। ਧੰਨ ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਜਿਸ ਵਕਤ ਅੰਮ੍ਰਿਤਸਰ ਸਾਹਿਬ ਜੀ ਵਿਰਾਜ ਰਹੇ ਸਨ, ਬਾਬਾ ਸ੍ਰੀ ਚੰਦ ਗੁਰੂ ਨਾਨਕ ਸਾਹਿਬ ਦਾ ਜੋ ਪੁੱਤਰ ਸੀ ਵੱਡਾ ਸ੍ਰੀ ਚੰਦ ਜੀ, ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਵਸਾਇਆ ਜਾਣ ਕੇ ਦਰਸ਼ਨ ਕਰਨ ਵਾਸਤੇ ਆਏ ਅੰਮ੍ਰਿਤਸਰ ਸਾਹਿਬ ਵਿੱਚ। ਆਪ ਦੁੱਖ ਭੰਜਨੀ ਬੇਰੀ ਹੇਠਾਂ ਦੀਵਾਨ ਸਜਾਈ ਬੈਠੇ ਹੈ। ਆ ਕੇ ਸ੍ਰੀ ਚੰਦ ਜੀ ਜਦੋਂ ਮਹਾਰਾਜ ਜੀ ਨੇ ਬੜਾ ਸਤਿਕਾਰ ਕੀਤਾ, ਗੁਰੂ ਕਾ ਵੱਡਾ ਪੁੱਤਰ ਜਾਣ ਕੇ, ਤੇ ਸਤਿਕਾਰ ਨਾਲ ਬਿਠਾਏ ਤੇ ਮਹਾਰਾਜ ਦੀ ਪ੍ਰੀਖਿਆ ਕਰਨ ਵਾਸਤੇ ਕਹਿਣ ਲੱਗੇ, ਮਹਾਰਾਜ ਆਪ ਦਾ ਜਿਹੜਾ ਦਾੜਾ ਐਡਾ ਵੱਡਾ ਹੈ, ਇਹ ਕਿਸ ਵਾਸਤੇ ਵਧਾਇਆ ਹੋਇਆ ਹੈ? ਸੁਣ ਕੇ ਗੁਰੂ ਸਾਹਿਬ ਜੀ ਨੇ ਆਪਣਾ ਦਾੜਾ ਇੱਕ ਹਸਤ ਕਮਲ 'ਚ ਪਕੜ ਲਿਆ, ਦੂਜਾ ਹੱਥ ਆਪ ਚਰਨ ਸ੍ਰੀ ਚੰਦਿਆਂ ਵੱਲ ਨੂੰ ਚਲਾਇਆ। ਸ੍ਰੀ ਚੰਦ ਉਲਟ ਕੇ ਗੁਰੂ ਸਾਹਿਬ ਦੇ ਚਰਨੀ ਪੈ ਗਿਆ। ਕਹਿਣ ਲੱਗਾ, ਮਹਾਰਾਜ ਤੁਸੀਂ ਗੁਰੂ ਨਾਨਕ ਸਾਹਿਬ ਦਾ ਸਰੂਪ ਹੋ, ਮੈਂ ਤੁਹਾਥੋਂ ਚਰਨ ਕਿਵੇਂ ਚੜਾ ਸਕਦਾ? ਮਹਾਰਾਜ ਕਹਿੰਦੇ, ਇਹ ਤਾਂ ਜੀ ਉੱਤਰ ਦਿੱਤਾ ਹੈ ਕਿ ਇਹ ਸੰਗਤ ਦੇ ਚਰਨ ਝਾੜਨ ਵਾਸਤੇ ਦਾੜਾ ਲੰਮਾ ਵਧਾਇਆ ਹੈ।
ਭਾਈ ਗਿਆਨ ਸਿੰਘ ਤਾਂ ਗੁਰੂ ਅਰਜਨ ਸਾਹਿਬ ਦੇ ਦਾੜੇ ਲੰਮੇ ਨੂੰ ਕਿਹਾ, ਪਰ ਸੂਰਜ ਪ੍ਰਕਾਸ਼ ਤਾਂ ਚੌਥੇ ਪਾਤਸ਼ਾਹ ਦੇ ਨਾਲ ਸਾਖੀ ਹੋਈ ਹੈ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਜੀ ਦੇ ਅੰਦਰ ਪਗ ਝਾ ਗੁਰ ਪਗ ਝਾਰੋਂ ਬਾਲ ਵਾਕ ਆਉਂਦੇ ਹੈ, ਇੰਨਾ ਪਿਆਰ ਦੱਸਦੇ ਹਨ ਗੁਰੂ ਸਾਹਿਬ ਜੀ।
ਇਹ ਮਨੋਰਥ ਮੋਰ।
ਇਹ ਸਾਡੇ ਮਨ ਦਾ ਸੰਕਲਪ ਹੈ।
ਠਾਕੁਰ ਤੁਝ ਬਿਨ ਬੀਆ ਨਾ ਹੋਰ।
ਹੇ ਠਾਕੁਰ ਸੁਆਮੀ ਅਕਾਲ ਪੁਰਖ, ਆਪ ਤੋਂ ਬਿਨਾਂ ਬੀਆ ਦੂਸਰਾ ਹੋਰ ਕੋਈ ਨਹੀਂ, ਬੀਆ ਪੈਦਾ ਹੀ ਨਹੀਂ ਹੋਇਆ ਦੂਸਰਾ ਹੋਰ ਕੋਈ।
ਚਿਤ ਚਿਤਵੋ ਹਰ ਰਸਨ ਆਰਾਧੋ।
ਅਸੀਂ ਮਹਾਰਾਜ ਚਿੱਤ ਵੀ ਚਿੱਤ ਵੀ ਚਿਤਵਦੇ ਰਹਿੰਦੇ ਹਾਂ, ਚਿੱਤ 'ਚ ਚਿਤਵਣੀ ਦੁਆਰਾ ਆਪਦੇ ਦੇਖਣ ਵਾਸਤੇ ਕੌਣਗੇ ਸਾਡੇ ਚਿੱਤ 'ਚ ਹੀ ਪ੍ਰਗਟ ਹੋ ਜਾਵੇ। ਇਸ ਚੇਤਨ ਚੀਤ ਉਦੋਤਾ ਸੋ, ਹੇ ਚੇਤਨ ਚਿੱਤ ਵਿੱਚ ਜੇ ਉਦੇ ਹੋ ਜਾਵੇ, ਕਿਉਂ ਚਿੱਤ ਵਿੱਚ ਚਿਤਵਦੇ ਰਹਿੰਦੇ ਹਾਂ ਅਸੀਂ।
ਹਰ ਰਸਨ ਆਰਾਧੋ।
ਤੇ ਹਰੀ ਰਸਨਾ ਕਰਕੇ ਵੀ ਆਪ ਨੂੰ ਅਰਾਧਦੇ ਰਹੀਏ, ਭਾਵਨਾ ਨਾਲ ਚੇਤੇ ਕਰਦੇ ਰਹੀਏ, ਪ੍ਰੀਤ ਰੂਪੀ ਰਸਨਾ ਨਾਲ ਵੀ ਤੇ ਰਸਨਾ ਨਾਲ।
ਨਿਰਖੋ ਤੁਮਰੀ ਓਰ।
ਇਹਨਾਂ ਅੱਖਾਂ ਦੇ ਨਾਲ, ਦੀਦਿਆਂ ਨਾਲ, ਦੀਦ ਨੇ ਦੀਦਾਰ ਸਾਹਿਬ ਕੁਛ ਨਹੀਂ ਇਸ ਕਾ ਮੋਲ। ਇਹਨਾਂ ਚੰਮ ਦੀਆਂ ਅੱਖਾਂ ਨਾਲ ਜਿਹੜੇ ਤੁਹਾਡੇ ਦਰਸ਼ਨ ਹੋ ਜਾਂਦੇ ਜਾਣੇ ਹੈ, ਇਹ ਬੇਕੀਮਤੀ ਅੱਖਾਂ ਹੋ ਜਾਂਦੀਆਂ ਹਨ। ਕਿਉਂਕਿ ਜਿਨ੍ਹਾਂ ਅੱਖਾਂ ਦੇ ਨਾਲ ਵਿਕਾਰਾਂ ਦੀ ਦ੍ਰਿਸ਼ਟੀ ਵੇਖਦਾ, ਉਹ ਅੱਖਾਂ ਤਾਂ ਮਹਾਰਾਜ ਜੀ ਨੇ ਕਿਹਾ, ਨੈਣ ਨੇ ਦੇਖੇ ਸਾਧ ਸੇ ਨੈਣ ਬਹਾਲ ਬਿਹਾਲਿਆ, ਕਰਨ ਸੁਣੀ ਨਾਦ ਕਰਨ ਮੁੰਦ ਘਾਲਿਆ। ਇਹ ਅੱਖਾਂ ਸਫਲੀਆਂ ਕਰੀਏ, ਆਪਦੇ ਦਰਸ਼ਨ ਵੇਖਣ ਵਾਸਤੇ ਲੱਗੇ ਰਹੀਏ। ਇਹ ਮਨਬੁੱਧ ਰੂਪੀ ਨੇਤਰ ਤੁਹਾਡੀ ਤਰਫ ਦੇਖਣ ਵਾਸਤੇ ਲਾਏ ਹੋਏ ਹੈ।
ਰਹਾਉ। ਦਇਆਲ ਪੁਰਖ ਸਰਬ ਕੇ ਠਾਕੁਰ।
ਹੇ ਦਇਆ ਦੇ ਘਰ, ਹੇ ਪੂਰਨ ਸਾਰਿਆਂ ਦੇ ਮਾਲਕ,
ਬਿਨੋ ਕਰੋ ਕਰ ਜੋਰ।
ਦੋਵੇਂ ਹੱਥ ਜੋੜ ਕਰਕੇ ਆਪ ਦੇ ਅੱਗੇ ਅਸੀਂ ਬੇਨਤੀ ਪ੍ਰਾਰਥਨਾ ਕਰਦੇ ਹਾਂ।
ਨਾਮ ਜਪੈ ਨਾਨਕ ਦਾਸ ਤੁਮਰੋ।
ਹੇ ਸੱਚੇ ਪਾਤਸ਼ਾਹ, ਮੈਂ ਆਪ ਕਾ ਦਾਸ ਜੋ ਹਾਂ, ਮਹਾਰਾਜ ਕਹਿੰਦੇ ਹੋ ਬੇਨਤੀ ਕਰੀਏ, ਆਪ ਦਾ ਦਾਸ ਮੈਂ ਨਾਮ ਜਪਾਂ।
ਉਦਰਸ ਆਖੀ ਫੋਰ।
ਨਾਮ ਜਪਦਿਆਂ ਨੂੰ ਸਾਨੂੰ ਉਧਾਰ ਲਓ ਸੱਚੇ ਪਾਤਸ਼ਾਹ, ਅੱਖ ਦੇ ਫੁਰਕਣੇ ਵਿੱਚ, ਅੱਖ ਦੇ ਖੋਲਣ ਮੀਚਣ ਵਿੱਚ ਸਾਡਾ ਉਧਾਰ ਕਰੋ ਸੱਚੇ ਪਾਤਸ਼ਾਹ। ਉਧਰ ਸਿਆਖੀ ਫੋਰ ਸਾਡਾ ਉਧਾਰ ਕਰੋ ਮਹਾਰਾਜ, ਸਾਡੇ ਮਨਬੁੱਧ ਰੂਪੀ ਨੇਤਰਾਂ 'ਤੇ ਜਿਹੜੇ ਭਰਮ ਦੇ ਅੱਖਾਂ 'ਚ ਫੋਲੇ ਪਏ ਹੋਏ ਹੈ, ਉਹਨਾਂ ਨੂੰ ਵੀ ਕੱਟ ਦਿਓ ਸੱਚੇ ਪਾਤਸ਼ਾਹ। ਅੱਖ ਦੇ ਫੁਰਕੇ ਮਾਤਰ 'ਚ ਉਧਾਰ ਲਓ, ਬਖਸ਼ਿਸ਼ ਕਰੋ।